Punjab ਸਰਕਾਰ ਦੇ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਜੰਗੀ ਪੱਧਰ ਤੇ ਇੱਕ ਮੁਹਿੰਮ ਛੇੜੀ ਗਈ ਹੈ, ਜਿਸ ਦਾ ਨਾਂ ਹੈ ਯੁੱਧ ਨਸ਼ਿਆਂ ਦੇ ਵਿਰੁੱਧ। ਔਰ ਪੰਜਾਬ ਸਰਕਾਰ ਦੀ ਇਸ ਮੁਹਿੰਮ ਨੂੰ ਭਰਵਾਂ ਹੁੰਗਾਰਾ ਵੀ ਮਿਲ ਰਿਹਾ। ਆਏ ਦਿਨ ਜੋ ਨਸ਼ਾ ਤਸਕਰ ਨੇ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਉਹਨਾਂ ਦੇ ਘਰ ਵੀ ਢਾਏ ਜਾ ਰਹੇ ਨੇ। ਤਾਂ ਇਸ ਮੁਹਿੰਮ ਦੇ ਨਾਲ ਕਾਫੀ ਹੱਦ ਤੱਕ ਜਿਹੜੀ ਨਸ਼ਿਆਂ ਨੂੰ ਠੱਲ ਪਏਗੀ। ਪਰ ਇਸ ਸਭ ਦੇ ਵਿਚਾਲੇ ਕੇਂਦਰ ਨੇ ਪੰਜਾਬ ਨੂੰ ਲੈ ਕੇ ਇੱਕ ਰਿਪੋਰਟ ਜਾਰੀ ਕੀਤੀ ਹੈ, ਜੋ ਚਿੰਤਾ ਦਾ ਵਿਸ਼ਾ, ਜਿਸ ਦੇ ਨਾਲ ਪੰਜਾਬ ਦੇ ਵਿੱਚ ਚਿੰਤਾ ਥੋੜੀ ਵਧੀ ਹੈ। ਦਰਅਸਲ ਕੇਂਦਰ ਦੇ ਵੱਲੋਂ ਜਾਰੀ ਇੱਕ ਰਿਪੋਰਟ ਦੇ ਵਿੱਚ ਪੰਜਾਬ ਦੇ ਵਿੱਚ HIV positive ਕੇਸਾਂ ਦੀ ਦਰ ਪੂਰੇ ਦੇਸ਼ ਦੇ ਵਿੱਚ ਤੀਜੇ ਸਥਾਨ ਤੇ ਹੈ। ਕੇਂਦਰ ਵੱਲੋਂ ਪੇਸ਼ ਕੀਤੀ ਗਈ ਰਿਪੋਰਟ ਦੇ ਵਿੱਚ ਇਹ ਦਿਖਾਇਆ ਗਿਆ, ਜੋ ਕਿ ਬਹੁਤ ਹੀ ਗੰਭੀਰ ਅਤੇ ਚਿੰਤਾ ਦਾ ਵਿਸ਼ਾ ਹੈ। ਕੇਂਦਰੀ ਸਿਹਤ ਮੰਤਰਾਲੇ ਦੀ 2024-25 ਦੀ ਰਿਪੋਰਟ ਦੇ ਵਿੱਚ ਸਾਂਝੇ ਕੀਤੇ ਅੰਕੜਿਆਂ ਦੇ ਅਨੁਸਾਰ ਪੰਜਾਬ ਦੇਸ਼ ਭਰ ਦੇ HIV ਟੈਸਟਾਂ ਦੌਰਾਨ ਪਾਈ ਜਾ ਰਹੀ ਪੋਜ਼ਿਟਿਵ ਦਰ ਦਾ ਵਾਧਾ ਦੇਸ਼ ਦੇ ਸਭ ਤੋਂ ਪ੍ਰਭਾਵਿਤ ਰਾਜਾਂ ਦੇ ਵਿੱਚ ਮੌਜੂਦਾ ਦਰ 1.27 ਨਾਲ ਸੀ, ਜੋ ਤੀਜੇ ਸਥਾਨ ਤੇ ਹੈ, ਤੇ ਪੰਜਾਬ ਦੀ ਇਹ ਦਰ ਰਾਸ਼ਟਰੀ ਔਸਤ 0.41 ਦੇ ਮੁਕਾਬਲੇ ਤੋਂ ਵੀ ਜ਼ਿਆਦਾ ਹੈ। ਸਿਹਤ ਮੰਤਰਾਲੇ ਦੇ ਵੱਲੋਂ ਜਾਰੀ ਰਿਪੋਰਟ ਦੇ ਅਨੁਸਾਰ ਪੂਰੇ ਦੇਸ਼ ਦੇ ਵਿੱਚ HIV ਵਾਧਾ ਦਰ ਮਿਜ਼ੋਰਮ ਦੇ ਵਿੱਚ 2.1% ਹੈ, ਅਸਾਮ ਦੇ ਵਿੱਚ 1.74% ਹੈ ਤੇ ਪੰਜਾਬ ਦੇ ਵਿੱਚ ਇਹ ਦਰ 1.27% ਹੈ। ਮੇਘਾਲਿਆ ਦੇ ਵਿੱਚ 1.21, ਨਾਗਾਲੈਂਡ ਦੇ ਵਿੱਚ 1.2, ਤ੍ਰਿਪੁਰਾ 1.6, ਤੇਲੰਗਾਨਾ 0.81, ਅਰੁਣਾਚਲ ਪ੍ਰਦੇਸ਼ 0.75 ਤੇ ਚੰਡੀਗੜ੍ਹ 0.65% ਤੇ ਨੈਸ਼ਨਲ ਪੱਧਰ ਤੇ HIV positive ਦਰ 0.41% ਹੈ। ਖਬਰਾਂ ਇਹ ਵੀ ਨੇ ਕਿ ਜਿਹੜਾ ਨਸ਼ੇ ਦੇ ਵਾਧੇ ਦਾ ਕਾਰਨ ਹੈ, ਉਹ ਹੈ ਜਿਹੜੇ ਨਸ਼ੇੜੀ ਜਿਹੜੀਆਂ ਉਹ ਨਸ਼ੇ ਦੇ ਦੌਰਾਨ ਜੋ ਇੰਜੈਕਸ਼ਨ ਆ ਉਹਨਾਂ ਦਾ ਇਸਤੇਮਾਲ ਕਰਦੇ ਆ ਤੇ ਜਿਹੜੀਆਂ ਉਹ ਸੂਈਆਂ ਹੈ ਉਹ ਅਸੁਰੱਖਿਅਤ ਤਰੀਕੇ ਦੇ ਨਾਲ ਇੱਕ ਦੂਜੇ ਉਹ ਇਸਤੇਮਾਲ ਕਰਦੇ ਨੇ ਸੂਈਆਂ, ਜਿਸ ਦੇ ਕਾਰਨ ਇਹ ਜਿਹੜੇ HIV ਦੇ ਮਾਮਲੇ ਆ ਲਗਾਤਾਰ ਵੱਧ ਰਹੇ ਨੇ। ਇਸ ਤੋਂ ਇਲਾਵਾ ਇਹ ਜੋ ਹੈ ਮੇਨ ਵਾਧੇ ਦਾ ਕਾਰਨ ਮੰਨਿਆ ਗਿਆ ਤੇ ਇਸ ਤੋਂ ਇਲਾਵਾ ਵਾਇਰਸ ਅਸੁਰੱਖਿਅਤ ਜਿਨਸੀ ਸੰਪਰਕ, ਦੂਸ਼ਿਤ ਖੂਨ ਤੇ ਮਾਂ ਤੋਂ ਬੱਚੇ ਦੇ ਜਣੇਪੇ ਜਾਂ ਛਾਤੀ ਦਾ ਦੁੱਧ ਚੁੰਘਾਉਣ ਦੇ ਨਾਲ ਵਿਆਪਕ ਪੱਧਰ ਤੇ ਫੈਲ ਰਿਹਾ। ਸੋ ਜਿੱਥੇ ਇੱਕ ਪਾਸੇ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਛੇੜੀ ਗਈ ਹੈ ਤੇ ਦੂਜੇ ਪਾਸੇ ਜਿਹੜੀ ਇਹ ਰਿਪੋਰਟ ਹੈ ਚਿੰਤਾ ਦਾ ਵਿਸ਼ਾ। ਹਾਲਾਂਕਿ 2024-25 ਦੀ ਇਹ ਰਿਪੋਰਟ ਹੈ ਤੇ ਹੁਣ ਸਰਕਾਰ ਦੇ ਵੱਲੋਂ ਮੁਹਿੰਮ ਕਾਫੀ ਜ਼ਿਆਦਾ ਤੇਜ਼ ਕਰ ਦਿੱਤੀ ਗਈ ਹੈ, ਪਰ ਆਏ ਦਿਨ ਜਿਹੜੇ ਅਸੀਂ ਦੇਖਦੇ ਹਾਂ ਕਿ ਨੌਜਵਾਨ ਵੀ ਮੌਤ ਦੇ ਮੂੰਹ ਦੇ ਵਿੱਚ ਜਾ ਰਹੇ ਨੇ, ਜੋ ਉਹ ਇੰਜੈਕਸ਼ਨ ਦਾ ਇਸਤੇਮਾਲ ਕਰਦੇ ਨੇ। ਉੱਥੇ ਜਿੱਥੇ ਉਸ ਇੰਜੈਕਸ਼ਨ ਦੇ ਨਾਲ ਮਰ ਰਹੇ ਨੇ ਤੇ ਜੋ ਬਚ ਜਾਂਦੇ ਨੇ ਉਸ ਤੋਂ ਬਾਅਦ ਉਹ HIV ਦੇ ਸੰਪਰਕ ਦੇ ਵਿੱਚ ਆਉਂਦੇ ਨੇ। ਜਿਹੜੇ ਅੰਕੜੇ ਨੇ ਕੇਂਦਰ ਵੱਲੋਂ ਜਾਰੀ ਕੀਤੇ ਗਏ ਨੇ ਚਿੰਤਾ ਦਾ ਵਿਸ਼ਾ ਨੇ, ਸੋ ਇਸ ਪਾਸੇ ਵੀ ਧਿਆਨ ਦੇਣ ਦੀ ਲੋੜ ਹੈ, ਇਸ ਸਮੇਂ ਦੀ ਲੋੜ ਹੈ।